ਨੇਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਦਸਦਿਓ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਦਸਦਿਓ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਮੈਂ ਨੀ ਲਾਈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ, ਆਪਣਾ ਸੀਸ ਝੁਕਾਉਣਾ। ਹਫ਼ਤਾ ਸ਼ਹੀਦੀ ਏ ਜੀ, ਬਸ ਸੁਣਨੇ ਰਾਗੀ ਢਾਡੀ। ਦੱਸ ਦੇਵੋ।